ਕੇਂਦਰ ਸਰਕਾਰ ਖਿਲਾਫ ਸਰਕਾਰੀ ਬੱਸਾਂ ਦੇ ਡਰਾਈਵਰਾਂ ਅਤੇ ਕੰਡਕਟਰਾਂ ਕੀਤਾ ਵੱਖਰੀ ਤਰ੍ਹਾਂ ਦਾ ਸੰਘਰਸ਼। ਇਸ ਵਾਰ ਨਹੀਂ ਕੀਤਾ ਚੱਕਾ ਜਾਮ, ਪਰ ਇਸ ਸੰਘਰਸ਼ ਨਾਲ ਸਵਾਰੀਆਂ ਜ਼ਰੂਰ ਹੋਣਗੀਆਂ ਪਰੇਸ਼ਾਨ। ਕੇਂਦਰ ਦੀ ਸਰਕਾਰ ਵੱਲੋਂ ਡਰਾਈਵਰਾਂ ਖਿਲਾਫ ਬਣਾਏ ਗਏ ਕਾਨੂੰਨ ਦੇ ਵਿਰੋਧ ਵਿੱਚ ਸਰਕਾਰੀ ਬੱਸਾਂ ਦੇ ਡਰਾਈਵਰਾਂ ਅਤੇ ਕੰਡਕਟਰਾਂ ਨੇ ਵੱਖਰੀ ਤਰ੍ਹਾਂ ਦੇ ਸੰਘਰਸ਼ ਦਾ ਐਲਾਨ ਕੀਤਾ ਹੈ। ਸਰਕਾਰੀ ਬੱਸਾਂ ਵਿੱਚ ਬਵੰਜਾ ਸਵਾਰੀਆਂ ਹੀ ਸਫ਼ਰ ਕਰਨਗੀਆਂ, ਇਸ ਤੋਂ ਵੱਧ ਨਹੀਂ ਬੈਠ ਸਕਣਗੀਆਂ। ਇਸ ਮੌਕੇ ਪਨਸਪ ਰੋਡਵੇਜ਼ ਯੂਨੀਅਨ ਦੇ ਮੈਂਬਰਾਂ ਕਿਹਾ ਕਿ ਕੇਂਦਰ ਦੀ ਸਰਕਾਰ ਨੇ ਜੋ ਡਰਾਈਵਰਾਂ ਖਿਲਾਫ ਕਾਨੂੰਨ ਬਣਾਇਆ ਹੈ, ਉਸ ਦੇ ਵਿਰੋਧ ਵਿੱਚ ਇੱਕ ਸੰਘਰਸ਼ ਨੂੰ ਉਲੀਕਿਆ ਹੈ। ਬੱਸ ਵਿੱਚ ਜਿੰਨੀਆਂ ਸੀਟਾਂ, ਉਨੀਆਂ ਹੀ ਸਵਾਰੀਆਂ ਸਫ਼ਰ ਕਰ ਸਕਣਗੀਆਂ। ਇਸ ਸੰਘਰਸ਼ ਨਾਲ ਆਮ ਲੋਕਾਂ ਨੂੰ ਮੁਸ਼ਕਲਾਂ ਤੇ ਜ਼ਰੂਰ ਆਉਣਗੀਆਂ, ਪਰ ਜਦੋਂ ਤੱਕ ਕੇਂਦਰ ਆਪਣੇ ਕਾਨੂੰਨ ਵਾਪਸ ਨਹੀਂ ਲਵੇਗੀ, ਇਸੇ ਤਰ੍ਹਾਂ ਨਾਲ ਸੰਘਰਸ਼ ਜਾਰੀ ਰਹੇਗਾ।
ਮੈਂ ਜੀ ਪਰਮਜੀਤ ਸਿੰਘ ਕੁਹਾੜ, ਪੰਜਾਬ ਰੋਡਵੇਜ਼ ਪਨਬੱਸ ਬਟਾਲਾ ਡਿਪੂ ਤੋਂ ਪ੍ਰਧਾਨ ਹਾਂ।
ਅੱਜ ਕੀ ਫੈਸਲਾ ਲਿਆ ਤੇ ਕਿਉਂ?
ਅੱਜ ਵੇਖੋ ਜੀ, ਜਿਹੜਾ ਫੈਸਲਾ ਅਸੀਂ ਕੀਤਾ ਵਾ ਵੀ ਬੱਸ ਦੇ ਵਿੱਚ ਜੋ ਪੈਸੰਜਰ ਵਾ ਉਹ ਬਵੰਜਾ ਸੀਟਾਂ ਹੁੰਦੀਆਂ, ਤਾਂ ਸਾਡੇ ਪੰਜਾਬ ਦੇ ਵਿੱਚ ਕੀ ਆ ਵੀ ਬੱਸਾਂ ਨੂੰ ਫ੍ਰੀ ਸਹੂਲਤ ਦਿੱਤੀ ਗਈ ਆ ਇਹ ਆਪਣੇ ਬੀਬੀਆਂ ਭੈਣਾਂ ਨੂੰ। ਤਾਂ ਉਹ ਕੀ ਕਰਦੇ ਆ ਵੀ ਉਹ ਫ੍ਰੀ ਦਾ ਵੇਖ ਕੇ ਤੇ ਸੌ ਸੌ ਸਵਾਰੀ ਬੱਸ ਦੇ ਵਿੱਚ ਚੜ੍ਹ ਜਾਂਦੀ ਆ। ਪਹਿਲਾਂ ਤਾਂ ਚੱਲਦਾ ਰਿਹਾ ਕਾਫੀ ਚਿਰਾਂ ਤੋਂ, ਪਰ ਹੁਣ ਕੇਂਦਰ ਵੱਲੋਂ ਇੱਕ ਕਾਨੂੰਨ ਲਿਆਂਦਾ ਗਿਆ ਡਰਾਈਵਰ ਦੇ ਖਿਲਾਫ ਵੀ ਜੇ ਕੋਈ ਐਕਸੀਡੈਂਟ ਹੋ ਜਾਂਦਾ, ਕਿਸੇ ਦੀ ਡੈਥ ਹੋ ਜਾਂਦੀ ਆ, ਤੇ ਉਹਨੂੰ ਨਾਲ ਹੀ ਸਜ਼ਾ ਹੋਊਗੀ ਤੇ ਨਾਲ ਹੀ ਉਹਨੂੰ ਜਿਹੜਾ ਵਾ ਉਹ ਜੁਰਮਾਨਾ ਦੇਣਾ ਪਊਗਾ। ਜ਼ਿਆਦਾ ਕਰਕੇ ਸਾਡੀ ਕਮੇਟੀ ਵੱਲੋਂ ਇਹ 'ਚ ਫੈਸਲਾ ਕੀਤਾ ਗਿਆ ਭਈ ਜਿੰਨਾ ਚਿਰ ਇਹ ਕਾਨੂੰਨ ਰੱਦ ਨਹੀਂ ਕਰਦੇ ਤੇ ਸਾਡੀਆਂ ਬੱਸਾਂ ਦੇ ਵਿੱਚ ਜੋ ਬਵੰਜਾ ਸਵਾਰੀਆਂ ਹੀ ਬਿਠਾਵਾਂਗੇ, ਜ਼ਿਆਦਾ ਸਵਾਰੀਆਂ ਅਸੀਂ ਨਹੀਂ ਲੈ ਕੇ ਜਾਵਾਂਗੇ। ਕਿਉਂਕਿ ਪਿਛਲੇ ਦਿਨੀ ਜੋ ਟਰਾਂਸਪੋਰਟ ਮੰਤਰੀ ਆ ਸਾਡੇ ਲਾਲਜੀਤ ਸਿੰਘ ਭੁੱਲਰ, ਉਹਨਾਂ ਵੱਲੋਂ ਵੀ ਇੱਕ ਵੀਡੀਓ ਸਾਡੇ ਕੋਲ ਆ, ਉਹ ਦਿੱਤੇ, ਉਹਨਾਂ ਨੇ ਕਿਹਾ ਵਾ ਵੀ ਕੋਈ ਵੀ ਬੱਸ ਹੋਵੇ, ਭਾਵੇਂ ਉਹ ਪ੍ਰਾਈਵੇਟ ਆ ਜਾਂ ਉਹ ਸਰਕਾਰੀ, ਉਹਦੇ ਵਿੱਚ ਬਵੰਜਾ ਸਵਾਰੀਆਂ ਜਿਹੜੀਆਂ ਬੈਠਣਗੀਆਂ ਤੇ ਜੇ ਬਵੰਜਾ ਤੋਂ ਜ਼ਿਆਦਾ ਬੈਠਣਗੀਆਂ ਤਾਂ ਕਾਨੂੰਨ ਦੇ ਖਿਲਾਫ ਆ। ਸੋ ਅਸੀਂ ਉਹਨਾਂ ਦੀ ਨਾਲ ਵੀਡੀਓ ਲੈ ਕੇ ਇਹ ਮੀ- ਮੀਟਿੰਗਾਂ ਮੂਟਿੰਗਾਂ ਕੀਤੀਆਂ ਆਪਣੇ ਅਹ, ਨੁਮਾਇੰਦਿਆਂ ਦੇ ਨਾਲ, ਕਮੇਟੀ ਦੇ ਨਾਲ। ਤਾਂ ਅੱਜ ਉਹਨਾਂ ਨੇ ਕਿਹਾ ਵਾ ਵੀ ਤੁਸੀਂ ਬਵੰਜਾ ਸਵਾਰੀਆਂ ਹੀ ਬਿਠਾ ਕੇ ਲੈ ਕੇ ਜਾਓ।
ਲੱਗਦਾ ਨਹੀਂ ਕਿ ਤੁਹਾਡੇ ਇਸ ਫੈਸਲੇ ਨਾਲ ਸਰਕਾਰ ਨੂੰ ਤਾਂ ਘਾਟਾ ਹੀ ਪਏਗਾ, ਪਰ ਸਵਾਰੀ ਜਿਹੜੀ ਆਮ ਜਨਤਾ, ਉਹਨਾਂ ਨੂੰ ਪਰੇਸ਼ਾਨੀ ਆਏਗੀ?
ਵੇਖੋ, ਜਿਹੜੀ ਪਰੇਸ਼ਾਨੀ ਵਾਲੀ ਗੱਲ ਆ, ਉਹ ਅਸੀਂ ਜਿਹੜੇ ਸਾਡੇ ਡਰਾਈਵਰ ਕੰਡਕਟਰ ਆ, ਉਹਨਾਂ ਨੂੰ ਅਸੀਂ ਗਾਈਡ ਕਰ ਰਹੇ ਹਾਂ ਵੀ ਪਬਲਿਕ ਨੂੰ ਸਮਝਾਇਆ ਜਾਵੇ ਵੀ ਜੇ ਕੋਈ ਡਿੱਗ ਜਾਂਦਾ ਵਾ ਜਾਂ ਉਹ ਕੋਈ ਸੱਟ ਪੇਟ ਲੱਗ ਜਾਂਦੀ ਜਾਂ ਕੋਈ ਦੀ ਮੌਤ ਹੋ ਜਾਂਦੀ ਆ, ਤਾਂ ਉਹ ਡਰਾਈਵਰ ਦੇ ਉੱਤੇ ਜਿਹੜਾ ਵਾ ਉਹ ਕੇਸ ਪਊਗਾ। ਜ਼ਿਆਦਾ ਕਰਕੇ ਉਹਨਾਂ ਨੂੰ ਪਿਆਰ ਨਾਲ ਡੀਲ ਕੀਤਾ ਜਾਵੇ। ਤੇ ਜਿਹੜੀ ਰਹੀ ਗੱਲ ਸਰਕਾਰ ਦੇ ਘਾਟੇ ਦੀ, ਉਹ ਸਰਕਾਰ ਖੁਦ ਹੀ ਇਹ ਕਹਿ ਰਹੀ ਹੈ ਵੀ ਬਵੰਜਾ ਸਵਾਰੀਆਂ ਬਿਠਾਓ, ਅਸੀਂ ਮਤਲਬ ਆਪਣੇ ਕੋਲੋਂ ਨਹੀਂ ਕਰ ਰਹੇ।
ਸੰਘਰਸ਼ ਜਾਰੀ ਰਹੇਗਾ?
ਇਹ ਸੰਘਰਸ਼ ਜਾਰੀ ਰਹੂ ਜਿੰਨਾ ਚਿਰ ਕੇਂਦਰ ਸਰਕਾਰ ਕਾਨੂੰਨ ਵਾਪਸ ਨਹੀਂ ਲੈਂਦੀ, ਓਨਾ ਚਿਰ ਜਾਰੀ ਰਹੂਗਾ।
ਹਰਜਿੰਦਰ ਸਿੰਘ।
ਕੀ ਕਰਦੇ ਹੋ?
ਡਰਾਈਵਰ ਮੈਂ।
ਅੱਛਾ।
ਹਾਂਜੀ।
ਇਹ ਜਿਹੜਾ ਫੈਸਲਾ ਅੱਜ ਲਿਆ, ਇਹ ਕੀ ਸਮਝਦੇ ਹੋ, ਕੀ ਹੋਏਗਾ ਇਹਦੇ ਨਾਲ?
ਨਹੀਂ ਜੀ, ਇਹਦੇ ਨਾਲ ਪਊਗਾ ਪ੍ਰਭਾਵ ਪਊਗਾ ਜ਼ਰੂਰ, ਕਿਉਂ ਨਾ, ਕਿਉਂਕਿ ਬਵੰਜਾ ਸਵਾਰੀਆਂ ਤੇ ਫਿਰ ਬਵੰਜਾ ਹੀ ਬਹਾਉਣੀਆਂ ਚਾਹੀਦੀਆਂ।
ਲੋਕਾਂ ਨੂੰ ਕਿੱਦਾਂ ਸਮਝਾਓਗੇ? ਲੋਕ ਤਾਂ ਲੜਨਗੇ।
ਸਮਝਾਉਣਾ ਤੇ ਪੈਣਾ ਹੀ ਆ, ਲੜਨਗੇ ਉਹ ਤੇ ਠੀਕ ਆ, ਪਰ ਤੁਸੀਂ ਵੇਖੋ ਨਾ ਕਾਨੂੰਨ ਜਿਹੜਾ ਕੱਢਿਆ ਸੈਂਟਰ ਨੇ ਕਿੱਡਾ ਮਾੜਾ ਵਾ। ਤੇ ਜਦੋਂ ਸੌ ਸੌ ਸਵਾਰੀ ਬਹੂਗੀ ਕਿ ਇਹਨੂੰ ਕੋਈ ਮਾੜੀ ਮੋਟੀ ਉਨੀ ਨਿੱਕੀ ਹੋ ਗਈ ਤੇ ਉਹ ਫਿਰ ਡਰਾਈਵਰ ਤੇ ਪੈਣੀ ਆ। ਤੇ ਤਨਖਾਹਾਂ ਤੁਹਾਨੂੰ ਪਤਾ ਹੀ ਸਾਡੀਆਂ ਕਿੰਨੀਆਂ ਗਿਆ, ਤੇ ਸਾਡਾ ਤੇ ਫਿਰ ਪਰਿਵਾਰ ਹੀ ਰੁਲ ਜੂਗਾ। ਤੋ।
ਦੀਪ ਸਿੰਘ ਜੀ, ਮੈਂ ਕੰਡਕਟਰ ਹਾਂ ਜੀ ਪੰਜਾਬ ਰੋਡ ਵਿੱਚ
ਕੀ ਕਰਦੇ? ਸਰ, ਜਿਹੜਾ ਅੱਜ ਫੈਸਲਾ ਲਿਆ ਗਿਆ, ਕਿੱਦਾਂ ਦੇਖਦੇ ਹੋ?
ਜੀ। ਫੈਸਲਾ ਤੇ ਜਿਹੜਾ ਲਿਆ ਵਾ ਬਹੁਤ ਵਧੀਆ ਵਾ ਕਿ ਜਿਹੜੀਆਂ ਸਵਾਰੀਆਂ ਬਵੰਜਾ ਸੀਟਾਂ ਜਿਹੜੀਆਂ ਜਾਣਗੀਆਂ, ਇੱਕ ਡਰਾਈਵਰ ਕੰਡਕਟਰ ਦੀ ਸੇਫਟੀ ਰਹੂਗੀ ਤੇ ਬਹੁਤ ਵਧੀਆ ਫੈਸਲਾ ਇਹ ਤੇ ਉੱਦਾਂ। ਪਰ ਸਾਡੇ ਜਿਹੜਾ ਮਨ ਦੇ ਵਿੱਚ ਸਵਾਰੀਆਂ ਜਿਹੜੀਆਂ ਰਾਹ ਦੇ ਵਿੱਚ, ਜਿੱਦਾਂ ਹੁਣ ਲਾ ਲਓ ਆਪਣਾ ਮਹਿਤਾ ਲਾ ਲਓ, ਸਠਿਆਲਾ ਲਾ ਲਓ, ਇਹ ਫਿਰ ਜੇ ਗੱਡੀ ਇੱਥੋਂ ਸੀਟਰ ਹੋ ਗਈ, ਫਿਰ ਰਾਹ 'ਚ ਜਿਹੜੀ ਸਵਾਰੀ ਉਹਨੂੰ ਮੁਸ਼ਕਲ ਆਇਆ ਕਰਨੀ ਆ
ਕਿਰਿਆ ਤਾਂ ਬੜੀ ਦੇਰ ਦੀ ਚੱਲਦੀ ਵੀ, ਹੁਣ ਫੈਸਲਾ ਲੈਣ ਦੀ ਕੀ ਲੋੜ ਪੈ ਗਈ?
ਜੀ। ਫੈਸਲਾ ਤੁਹਾਨੂੰ ਤਾਂ ਸਾਰਿਆਂ ਨੂੰ ਪਤਾ, ਜਿਹੜਾ ਕਾਨੂੰਨ ਜਿਹੜਾ ਵਾ, ਜਿਹੜਾ ਸਰਕਾਰ ਨੇ, ਕੇਂਦਰ ਸਰਕਾਰ ਨੇ ਜਿਹੜਾ ਕੀਤਾ ਵਾ, ਬਹੁਤ ਗਲਤ ਆ। ਤੇ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਈਆ ਜੁਰਮਾਨਾ। ਹੁਣ ਡਰਾਈਵਰ ਆ ਵਿਚਾਰਾ, ਉਹ ਤਨਖਾਹ ਉਹਦੀ ਪੰਦਰਾਂ ਹਜ਼ਾਰ ਰੁਪਈਆ ਤਨਖਾਹ ਵਾ, ਉਹ ਹੁਣ ਜੁਰਮਾਨਾ ਤਾਰੂ ਕੀ ਕਰੂ ਵਿਚਾਰਾ? ਤੇ ਜਿਹੜਾ ਸਰਕਾਰ ਨੂੰ ਆ ਕਿ ਜਿਹੜਾ ਕਾਨੂੰਨ, ਜਿਹੜਾ ਗੰਦਾ ਕਾਨੂੰਨ ਆ ਜਿਹੜਾ ਵਾਪਸ ਲਿਆਏ ਤੇ ਜਿਹੜੇ ਡਰਾਈਵਰ ਆਪਣੀ ਜਿਹੜੀ ਡਿਊਟੀ ਵਧੀਆ ਕਰਨ ਡਰਾਈਵਰ ਕੰਡਕਟਰ, ਤੇ ਜਿਹੜੇ ਹੋਰ ਵੀ ਟਰੱਕ ਡਰਾਈਵਰ ਹੈ ਜਿਹੜੇ, ਉਹ ਵੀ ਖੁਸ਼ ਹੋ ਕੇ ਜਿਹੜੇ ਰੂਟ ਤੇ ਚੱਲਣ, ਕਿਉਂਕਿ ਹਰੇਕ ਜਿਹੜਾ ਡਰਾਈਵਰ ਹੈ ਉਹਦੇ ਮਨ 'ਚ ਡਰ ਰਹਿੰਦਾ
ਕਿੰਨੀ ਦੇਰ ਇਹ ਸੰਘਰਸ਼ ਜਾਰੀ ਰਹੇਗਾ?
ਜੀ। ਇਹ ਸੰਘਰਸ਼ ਤੇ ਮਤਲਬ ਜਿੰਨਾ ਚਿਰ ਸਰਕਾਰ ਜਿਹੜੀ ਆ ਆਪਣਾ ਜਿਹੜਾ ਕਾਲਾ ਕਾਨੂੰਨ ਹੈ ਵਾਪਸ ਨਹੀਂ ਲਊਗੀ, ਤੇ ਜਿਹੜਾ ਹੋਰ ਵੀ ਗਾਂਹ ਜਿਹੜੇ ਸੰਘਰਸ਼ ਉਹ ਲੀਕੇ ਜਾਣਗੇ।
ਅੱਜ ਯੂਨੀਅਨ ਨੇ ਐਲਾਨ ਕਰਤਾ ਕਿ ਜਿੰਨੀਆਂ ਸੀਟਾਂ ਹੋਣਗੀਆਂ ਉਨੀਆਂ ਹੀ ਸਵਾਰੀਆਂ ਬੈਠਣਗੀਆਂ, ਫਾਲਤੂ ਨਹੀਂ ਬੈਠੇਗੀਆਂ। ਕੀ ਹੋਣਾ ਚਾਹੀਦਾ?
ਇਹ ਵੀ ਹੋਣਾ ਚਾਹੀਦਾ, ਬੱਸ 'ਚ ਬਹੁਤ ਭੀੜ ਹੁੰਦੀ ਹੈ, ਜਾਇਆ ਵੀ ਨਹੀਂ ਜਾਂਦਾ।
ਠੀਕ ਹੈ ਫੈਸਲਾ, ਪਰ ਲੇਡੀਜ਼ ਨੂੰ ਇਹਦਾ ਨੁਕਸਾਨ ਨਹੀਂ ਹੋਏਗਾ ਵੀ ਪਹਿਲਾਂ ਸਵਾਰੀਆਂ ਅਹ, ਬਹੁਤ ਜ਼ਿਆਦੀਆਂ ਬਹਿ ਜਾਂਦੀਆਂ ਸੀ?
ਹਾਂਜੀ। ਹਾਂਜੀ, ਖੜੇ ਹੋ ਕੇ ਜਾਣਾ ਪੈਂਦਾ ਨਾ ਉਹਦੇ 'ਚ ਉਤਰਿਆ ਜਾਂਦਾ ਨਾ ਉਹਦੇ 'ਚ ਬੈਠਾ ਜਾਂਦਾ ਹੈ, ਨਾ ਹੀ ਚੜ੍ਹਿਆ ਜਾਂਦਾ ਹੈ, ਇੰਨੀ ਜ਼ਿਆਦਾ ਬੱਸ ਭਰ ਜਾਂਦੀ ਹੈ।
ਲੱਗਦਾ ਕਿ ਠੀਕ ਫੈਸਲਾ ਲਿਆ ਯੂਨੀਅਨ?
ਹਾਂਜੀ।
ਇੱਕ ਮਿੰਟ ਵੀ ਜੀ, ਅੱਜ ਯੂਨੀਅਨ ਨੇ ਫੈਸਲਾ ਕਰਤਾ ਕਿ ਜਿੰਨੀਆਂ ਸੀਟਾਂ ਹੋਣਗੀਆਂ ਉਨੀਆਂ ਹੀ ਸਵਾਰੀਆਂ ਬਹਿਣਗੀਆਂ ਬੱਸ 'ਚ।
ਹੂੰ ਅੱਛਾ ਅੱਛਾ, ਕਿਹੜੀ ਰੋਡਵੇ ਦੀ?
ਹਾਂਜੀ।
ਅੱਛਾ ਅੱਛਾ, ਤੇ ਉਹ ਤੇ ਉਹ ਤਾਂ ਭਜਾ ਕੇ ਲੈ ਜਾਂਦੇ ਨੇ, ਜਿੱਥੇ ਚਾਰ ਜਨਾਨੀਆਂ ਵੇਂਦੇ ਨੇ ਉੱਥੇ ਭਜਾ ਕੇ ਲੰਘ ਜਾਂਦੇ।
ਕੀ ਲੱਗ ਹਾਂ,
ਪਿੱਛੇ ਮੈਨੂੰ ਇੱਥੇ ਬੱਸ ਥੱਲੇ ਦੇ ਦੇਣ ਲੱਗੇ ਹਨ।
ਅੱਛਾ,
ਆਹੋ, ਭਜਾ ਕੇ ਤੇ ਤੁਰ ਗਏ।
ਇਹ ਫੈਸਲਾ ਠੀਕ ਲੱਗਦਾ ਕਿ ਨਹੀਂ ਠੀਕ?
ਨਹੀਂ, ਠੀਕ ਹੈ, ਵਧੀਆ, ਖਿਲਾਰ ਕੇ ਸਵਾਰੀ ਚੜਾਉਣ, ਖਿਲਾਰ ਕੇ।
ਹਾਂ, ਪਰ ਉਹ ਕਹਿੰਦੇ ਹੁਣ ਖਲੋ ਕੇ ਨਹੀਂ ਸਵਾਰੀ ਜਾਏਗੀ, ਜਿੰਨੀਆਂ ਸੀਟਾਂ ਹੋਣਗੀਆਂ ਉਨੀਆਂ ਹੀ।
ਅੱਛਾ, ਠੀਕ ਆ, ਵਧੀਆ।
ਇਹ ਤਾਂ ਬਹੁਤ ਵਧੀਆ ਫੈਸਲਾ ਜੀ।
ਇਹ ਬਹੁਤ ਵਧੀਆ ਫੈਸਲਾ ਹੈ।
ਦੇਖੋ ਜੀ, ਜੇ ਇਹੋ ਜਿਹਾ ਕਾਨੂੰਨ ਹੋ ਜੇ ਤੇ ਬੱਸਾਂ ਜਿਹੜਾ ਭੀੜ ਭੜੱਕਾ ਪਰ ਪੈਸੇ ਨਿਕਲ ਜਾਂਦੇ ਨੇ, ਉਹ ਨਾ ਨਿਕਲਣਗੇ। ਜਦੋਂ ਭੀੜ ਹੋ ਜਾਂਦੀ, ਲੋਕਾਂ ਦੇ ਪੈਸੇ ਨਿਕਲ ਜਾਂਦੇ ਨੇ। ਇਹ ਤੇ ਤੂੜੀ ਵਾਂਗੂ ਲੱਦਦੇ ਨੇ ਬੱਸਾਂ, ਤੇ ਜਦੋਂ ਰੋਡਵੇਜ਼ ਦੀਆਂ ਬੱਸਾਂ ਨੇ ਤੇ ਜਿੱਥੇ ਜਨਾਨੀਆਂ ਚਾਰ ਹੁੰਦੇ ਨੇ, ਇਹ ਡਰਾਈਵਰ ਭਜਾ ਭਜਾ ਕੇ ਬੱਸ ਲੈ ਜਾਂਦੇ ਨੇ, ਕੋਈ ਸਵਾਰੀ ਨਹੀਂ ਚੜਾਉਂਦੇ, ਕੋਈ ਟਾਈਮ ਨਹੀਂ ਰੋਡ ਵਾਲੀ ਬੱਸ ਦਾ। ਤੇ ਪ੍ਰਾਈਵੇਟ ਨੇ ਫਿਰ ਤੁੰਨਣੀਆਂ ਤੁੰਨਣੀਆਂ ਨੇ।
ਹੁਣ ਉਹ ਕਹਿੰਦੇ ਵੀ ਉਹ ਜਿੰਨੀਆਂ ਸੀਟਾਂ ਨੇ ਉਨੀਆਂ ਸਵਾਰੀਆਂ ਮਾਫ।
ਬਸ ਠੀਕ ਹੈ ਫਿਰ ਜੀ, ਵਧੀਆ ਤੇ ਵਧੀਆ ਪਾਸ ਹੋਏਗਾ ਕਾਨੂੰਨ।
ਕੁਲਦੀਪ ਕੌਰ।
ਤੇ ਜੀ ਪਹਿਲਾਂ ਪੰਜਾਬ ਸਰਕਾਰ ਨੇ ਕਿਰਾਇਆ ਮਾਫ ਕਰਤਾ ਔਰਤਾਂ ਵਾਸਤੇ ਤੇ ਜਿੰਨੀਆਂ ਮਰਜ਼ੀ ਸਵਾਰੀਆਂ ਬੈਠ ਜਾਂਦੀਆਂ, ਪਰ ਅੱਜ ਯੂਨੀਅਨ ਨੇ ਐਲਾਨ ਕਰਤਾ ਵੀ ਜਿੰਨੀਆਂ ਸੀਟਾਂ ਉਨੀਆਂ ਸਵਾਰੀਆਂ, ਕੀ ਦਿੱਕਤ ਆਏਗੀ?
ਹਾਂਜੀ। ਸਹੀ ਆ ਇੱਕ ਗੱਲੋਂ।
ਹਾਂ।
ਹਾਂਜੀ, ਜ਼ਿਆਦਾ ਸਵਾਰੀਆਂ ਹੋਣ ਨਾਲ ਸਾਰਿਆਂ ਨੂੰ ਪ੍ਰੋਬਲਮ ਆਉਂਦੀ ਆ।
ਹਾਂ।
ਬਾਕੀ ਸਭ ਪਤਾ ਹੀ ਆ ਸਾਰਿਆਂ ਨੂੰ।
ਠੀਕ ਲੱਗਦਾ ਫੈਸਲਾ?
ਹਾਂਜੀ।
ਲੱਗਦਾ ਨਹੀਂ ਕਿ ਹੁਣ ਔਰਤਾਂ ਨੂੰ ਮੁਸ਼ਕਲ ਆ ਸਕਦੀ ਹੈ ਵੀ ਪਹਿਲਾਂ ਹੀ ਬੱਸਾਂ ਘੱਟ ਨੇ ਜਾਂ ਕਿੱਦਾਂ?
ਹੋ ਸਕਦਾ ਥੋੜ੍ਹੀ ਬਹੁਤੀ ਦਿੱਕਤ ਆ ਸਕਦੀ, ਪਰ ਸਹੀ ਆ ਇਹ ਫੈਸਲਾ।
ਜਿੰਨੀਆਂ ਸੀਟਾਂ ਉਨੀਆਂ ਸਵਾਰੀਆਂ।
ਹਾਂਜੀ, ਸਹੀ ਹੈ।